ਗੱਡੀ ਸੀਗੀ, ਫਿਰ ਉਹ ਮੁੰਡਾ ਗੱਡੀ ਲੈ ਕੇ ਜਾਂਦਾ ਸੀ ਸਬਜ਼ੀ ਵੇਚਣ। ਸਬਜ਼ੀ ਵੇਚਣ ਜਾਂਦਾ ਸੀ, ਨਾਲੇ ਤਾਂ ਉਹ ਕਿਸ਼ਤਾਂ ਮੋੜੀ ਜਾਂਦਾ ਸੀ, ਨਾਲੇ ਘਰ ਦਾ ਖਰਚਾ ਪੱਠਾ ਤੁਰਿਆ ਜਾਂਦਾ। ਨਾ ਹੁਣ ਗੱਡੀ ਰਹੀ ਤੇ ਨਾ ਘਰ ਦਾ ਖਰਚਾ, ਤੇ ਕਿਸ਼ਤਾਂ ਵਾਲੇ ਘਰ ਆਉਂਦੇ ਆ, ਤੰਗ ਬਹੁਤ ਕਰਦੇ ਆ। ਉਹ ਕਹਿੰਦੇ ਕਿਸ਼ਤਾਂ ਦਿਓ, ਕਿਸ਼ਤਾਂ ਕਿੱਥੋਂ ਦੇਈਏ ਅਸੀਂ? ਜੇ ਮੁੰਡਾ ਵਿਚਾਰਾ ਗੱਡੀ ਲੈ ਕੇ ਜਾਂਦਾ ਤਾਂ ਕਿਸ਼ਤਾਂ ਬਣਨ। ਬਹੁਤ ਆਹ ਮੰਦਾ ਹਾਲ ਆ।
ਚਲੋ ਕੋਈ ਨੀ ਬੀਬੀ, ਅਹ ਗਿਆ ਹੋਇਆ ਵੀਰਾ ਕਿਸੇ ਤੋਂ ਪੈਸੇ ਉਧਾਰੇ ਲੈਣ ਵਾਸਤੇ ਤੇ ਲੈ ਆਇਆ ਤੇ ਚਲੋ ਆਪਾਂ ਫਿਰ ਆਪਣਾ ਘਰ ਦਾ ਖਰਚਾ ਵੀ ਕਰ ਲਵਾਂਗੇ ਤੇ ਕਿਸ਼ਤਾਂ ਵੀ ਮੁੜ
ਹੂੰ। ਉਹ ਤਾਂ ਔਖੇ ਵੇਲੇ ਕੋਈ ਬਾਂਹ ਨਹੀਂ ਫੜਦਾ।
ਕੋਈ ਨੀ ਬੀਬੀ, ਵੀਰਾ ਗਿਆ ਹੋਇਆ ਨਾ ਪੈਸੇ ਲੈਣ ਵਾਸਤੇ।
ਹਾਂ, ਸਾਰੇ ਭੱਜ ਜਾਂਦੇ ਔਖੇ ਵੇਲੇ।
ਨਹੀਂ ਨਹੀਂ, ਕੋਈ ਨੀ, ਵੀਰਾ ਗਿਆ ਤੇ ਪੈਸੇ ਲੈ ਕੇ ਹੀ ਆਊਗਾ। ਚਲੋ ਆਪਣਾ ਖਰਚਾ ਤੇ ਚੱਲੂਗਾ ਨਾ, ਜਿਹੜੀਆਂ ਮਾੜੀਆਂ ਮੋਟੀ ਕਿਸ਼ਤਾਂ ਉਹ ਵੀ ਟਾਲ ਦੇਵਾਂਗੇ ਆਪਾਂ।
ਹੋਰ ਕਿਸ਼ਤਾਂ ਦਾ ਵੀ ਬਹੁਤ ਫਿਕਰ ਹੈ।
ਚਾਚੀ ਘਰੇ ਹੀ ਆ?
ਬੇ ਕੌਣ ਆ ਭਾਈ?
ਚਾਚੀ ਮੈਂਬਰ ਆ ਮੈਂ। ਹੋਰ ਚਾਚੀ ਠੀਕ ਠਾਕ ਆ?
ਠੀਕ ਠਾਕ ਆ, ਜਿਹੜਾ ਟਾਈਮ ਲੰਘੀ ਜਾਂਦਾ ਬਸ।
ਚਲੋ, ਹੋਰ ਸੁਣਾਓ ਜੀ,
ਠੀਕ ਆ।
ਪਰਿਵਾਰ ਠੀਕ ਸਾਰੇ?
ਹਾਂ,
ਚਾਚੀ ਸਰਪੰਚ ਆਇਆ ਸੀਗਾ ਬਾਹਰ।
ਸਾਡਾ ਤਾਂ ਗੱਡੀ ਦਾ ਫੈਸਲਾ ਹੋਇਆ, ਸਰਪੰਚ ਕਿਵੇਂ ਆ ਗਿਆ?
ਨਹੀਂ, ਉਹ ਚਾਚੀ ਵੋਟਾਂ ਨੂੰ ਆਏ ਸੀਗੇ ਉਹ, ਤੇ ਵੀ ਇੱਕ ਇੱਕ ਹਜ਼ਾਰ ਰੁਪਈਆ ਯਾਨੀ ਕਿ ਇੱਕ ਇੱਕ ਵੋਟ ਦਾ ਦਿੰਦੇ ਪਏ ਆ ਮੈਂਬਰ ਤੇ ਸਰਪੰਚ ਸਾਹਿਬ।
ਅੱਛਾ।
ਤੇ ਉਹ ਫਿਰ ਆਏ ਸੀਗੇ ਤੇ ਇੱਕ ਇੱਕ ਯਾਨੀ ਕਿ ਜਿਹੜੇ ਪੀਣ ਖਾਣ ਵਾਲੇ ਆ ਆਪਣੇ ਬੰਦੇ ਜਿਹੜੇ ਪੈਗ ਪੁੱਗ ਲਾਉਂਦੇ ਆ, ਉਹਨਾਂ ਨੂੰ ਦਾਰੂ ਦੀ ਬੋਤਲ ਵੀ ਦੇ ਦਿੰਦੇ ਆ ਤੇ ਇੱਕ ਇੱਕ ਵੋਟ ਦਾ ਹਜ਼ਾਰ ਰੁਪਈਆ ਦਿੰਦੇ ਆ। ਤੁਸੀਂ ਚੁੱਪ ਕਰਕੇ ਕੁਛ ਨੂੰ ਕੁਛ ਨਾ ਕਿਹੋ, ਚੁੱਪ ਕਰਕੇ ਪੈਸੇ ਫੜ ਲਓ। ਜਿੰਨੀਆਂ ਤੁਹਾਡੀਆਂ ਵੋਟਾਂ ਵਾ, ਮੈਂਬਰ ਆ ਤੁਹਾਡੇ, ਉਹਨੇ ਪੈਸੇ ਤੁਹਾਨੂੰ ਸਰਪੰਚ ਸਾਹਿਬ ਦੇ ਦੇਣਗੇ ਤੇ ਵੋਟ ਆਪਾਂ ਸਰਪੰਚ ਨੂੰ ਪਾਉਣੀ ਆ, ਤੇ ਇੰਨਾ ਕੁ ਤੁਸੀਂ ਖਿਆਲ ਰੱਖਿਓ ਵੀ ਆਪਣਾ, ਠੀਕ ਹੈ? ਤੇ ਬਾਹਰ ਸਰਪੰਚ ਜੀ ਖੜੇ ਆ, ਮੈਂ ਉਹਨਾਂ ਨੂੰ ਬੁਲਾ ਕੇ ਲੈ ਕੇ ਆਉਣਾ, ਤੇ ਤੁਸੀਂ ਗੱਲ ਕਰ ਲਿਓ ਉਹਨਾਂ ਨਾਲ, ਚੁੱਪ ਕਰਕੇ ਪੈਸੇ ਫੜ ਲਿਓ। ਤੁਸੀਂ ਕਿਸੇ ਨੂੰ ਪੁੱਛਿਓ ਨਾ, ਦੱਸਿਓ ਨਾ, ਠੀਕ ਹੈ? ਜਿੰਨੀਆਂ ਤੁਹਾਡੀਆਂ ਵੋਟਾਂ ਵਾ ਲੈ ਲੈ ਲਓ।
ਕੀ ਗੱਲ?
ਹਾਂਜੀ ਹਾਂਜੀ ਸਰਪੰਚ ਸਾਹਿਬ ਬਣ ਗਈ, ਆਜੋ। ਆਪਣੇ ਆਪਣੀਆਂ ਹੀ ਆਪਣੀਆਂ।
ਵੋਟਾਂ ਆਪਣੀਆਂ ਹੀ ਆ ਨਾ? ਮੰਨ ਕੇ ਬੰਦੇ ਬਾਤ ਤੇਰੇ ਵਰਗੇ ਬੰਦੇ ਚਾਹੀਦੇ ਆ ਯਾਰ ਆਪਾਂ ਨੂੰ।
ਹਾਂਜੀ ਹਾਂਜੀ
ਖਿੱਚ ਕੇ ਰੱਖ ਕਰਾਂ, ਅਗਲੀ ਸਰਪੰਚੀ ਤੈਨੂੰ ਦੇਵਾਂਗੇ ਆਪਾਂ।
ਠੀਕ ਠੀਕ।
ਹੋਰ ਮਾਤਾ ਕਿਵੇਂ, ਠੀਕ ਠਾਕ ਆ?
ਹਾਂ, ਠੀਕ ਆ, ਠੀਕ ਆ।
ਹੈਂ? ਉਹ ਮੈਨੂੰ ਗੱਡੀ ਦਾ ਪਤਾ ਲੱਗਾ ਸੀ ਤੁਹਾਡਾ, ਬੜਾ ਦੁੱਖ ਲੱਗਿਆ ਤੇ ਮੈਂ ਬਾਹਰ ਗਿਆ ਸੀ ਘੁੰਮਣ, ਨਹੀਂ ਤਾਂ ਆਪਾਂ ਤੁਹਾਡਾ ਗੱਡੀ ਦਾ ਹੀ ਕਰਦੇ ਕੁਛ।
ਦੇਖਿਆ ਮਾਤਾ, ਸਰਪੰਚ ਸਾਹਿਬ ਆਪਣਾ ਕਿੰਨਾ ਖਿਆਲ ਰੱਖਦੇ ਆ।
ਕਿੰਨੀਆਂ ਮਾਤਾ ਵੋਟਾਂ ਕਿੰਨੀਆਂ ਵਾ?
ਵੋਟਾਂ ਤਿੰਨ ਆ।
ਤਿੰਨ। ਲਿਆ ਵੀ ਮਾਤਾ ਦਾ ਕਰਾ ਮੂੰਹ ਮਿੱਠਾ ਫਿਰ। ਆ ਲੈ ਮਾਤਾ ਪੰਦਰਾਂ ਸੌ ਰੁਪਈਆ।
ਇਹ ਪੰਦਰਾਂ ਸੌ?
ਹਾਂ ਮਾਤਾ।
ਗੱਡੀ ਸਾਨੂੰ ਲਿਆ ਦਿਓ ਭਾਈ।
ਉਹ ਮਾਤਾ ਪੰਦਰਾਂ ਸੌ ਚ ਗੱਡੀ ਆਉਣ ਲੱਗੀ ਆ।
ਤੇ ਪੰਦਰਾਂ ਸੌ ਚ ਸਾਨੂੰ ਖਰੀਦਣ ਆ ਗਿਆ।
ਉਹ ਕੋਈ ਗੱਲ ਨਹੀਂ ਮਾਤਾ, ਟੈਨਸ਼ਨ ਨਾ ਲਓ ਤੁਸੀਂ। ਪੰਦਰਾਂ ਸੌ ਰੁਪਇਆ ਆਪਾਂ ਵੋਟਾਂ ਸਰਪੰਚ ਸਾਹਿਬ ਨੇ ਪਾਉਣੀਆਂ, ਆਪਾਂ ਖਿਆਲ ਰੱਖਣਾ ਵੋਟਾਂ ਦਾ ਆਪਾਂ।
ਅਸੀਂ ਨਾ ਵਿਖੇ ਆ ਤੇ ਨਾ ਮੈਂ ਆਖਿਆ ਮੈਂ ਆਖਿਆ ਨਾ ਅਸੀਂ ਵਿਖੇ ਆ ਤੇ ਨਾ ਵਿਖਣਾ। ਪਿੰਡ 'ਚ ਕੋਈ ਸਹੂਲਤ ਬਣਾਓ, ਇਹ ਕੋਈ ਕਾਲਜ ਖੋਲੋ, ਕੋਈ ਜਿੰਮ ਦਾ ਕਰੋ, ਹੈਂ, ਕੋਈ ਸਕੂਲ
ਕੋਈ ਕੋਈ ਗੱਲ
ਉਹ ਮਾਤਾ ਜਦੋਂ ਬਣ ਗਈ ਆਪਾਂ ਐਨ ਐਨ ਬਣਾ ਦਾਂਗੇ, ਅਮਰੀਕਾ ਬਣਾ ਦਾਂਗੇ, ਅਮਰੀਕਾ ਪਿੰਡ ਨੂੰ।
ਵਧੀਆ ਬਣਾਓ। ਫਿਰ ਨਸ਼ੇ ਵੇਖ ਨਸ਼ੇ ਖਾ ਖਾ ਕੇ ਲੋਕਾਂ ਦੇ ਪੁੱਤ ਮਾਵਾਂ ਵਿਹਲੀਆਂ ਹੋਈਆਂ ਬੈਠੀਆਂ, ਉਹਨੂੰ ਬੰਦ ਕਰਾਓ,
ਇਹਦਾ ਵੀ ਹੱਲ ਮਾਤਾ ਆਪਾਂ ਕਰਾਂਗੇ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਆਪਾਂ ਇਹ।
ਉਹਨੂੰ ਬੰਦ ਕਰਾਓ। ਸਾਨੂੰ ਇਹ ਪੈਸਿਆਂ ਦੀ ਕੋਈ ਲੋੜ ਨਹੀਂ,
ਤੇ ਆਪਾਂ ਵੋਟਾਂ ਸਰਪੰਚ ਸਾਹਿਬ ਨੇ ਪਾਉਣੀਆਂ, ਆਪਾਂ ਖਿਆਲ ਰੱਖਿਓ ਮਾੜਾ ਜਿਹਾ, ਤੇ ਸਰਪੰਚ ਸਾਹਿਬ ਵੀ ਆਪਣਾ ਖਿਆਲ ਰੱਖਦੇ ਆ।
ਖਿਆਲ ਹੈਗਾ ਪੁੱਤ, ਅਸੀਂ ਨਾ ਵਿਖੇ ਆ ਤੇ ਨਾ ਵਿਖਣਾ, ਅਸੀਂ ਪੈਸਾ ਨਹੀਂ ਲੈਣਾ।
ਉਹ ਮਾਤਾ ਕੋਈ ਨਾ, ਘਰੇ ਰਾਸ਼ਨ ਪਾਣੀ ਲਿਆਇਓ।
ਰਾਸ਼ਨ ਪਾਣੀ ਖਾਈ ਜਾਂਦੇ ਆ ਪੁੱਤ, ਰਾਸ਼ਨ ਪਾਣੀ ਚੱਲੀ ਜਾਂਦਾ।
ਉਹ ਮਾਤਾ ਪੰਦਰਾਂ ਸੌ ਚ ਘਰ ਦਾ ਰਾਸ਼ਨ ਰੂਸਨ ਵਧੀਆ ਆ ਜਾਊਗਾ।
ਕੋਈ ਨੀ, ਜੇ ਔਖਾ ਟਾਈਮ ਹੁਣ ਆ ਗਿਆ ਨਾ ਕਿਤੇ ਮਾਲਕ ਸਰ ਜਾਣਾ, ਸਭ ਕੁਝ ਹੀ ਹੋ ਜਾਣਾ। ਜੇ ਤੁਸੀਂ ਕੁਝ ਕਰਨਾ ਹੈ ਤੇ ਮਤਲਬ ਪਿੰਡ ਲਈ ਸੋਚੋ, ਕੋਈ ਕਾਲਜ ਖੋਲੋ ਕੁੜੀਆਂ ਤੇ, ਕੋਈ ਮੁੰਡਿਆਂ ਤੇ ਜਿੰਮ ਬਣਾਓ, ਬੱਚਿਆਂ ਤੇ ਸਕੂਲ ਵਧੀਆ ਹੋਵੇ, ਬੱਚੇ ਵੇਖਣ ਜਾਂਦੇ। ਇੱਕ ਨਸ਼ੇ ਦਾ ਵੱਡਾ ਕੰਮ,
ਨਸ਼ੇ ਦਾ।
ਹਾਂ ਨਸ਼ੇ ਦਾ ਵੱਡਾ ਕੰਮ ਹੈ, ਨਸ਼ਾ ਬੰਦ ਕਰਾਓ, ਸਭ ਕੁਝ।
ਉਹ ਮਾਤਾ ਕੋਈ ਨਾ, ਪਿੰਡ 'ਚ ਸਾਰਾ ਕੁਝ ਬਣਾ ਦਾਂਗੇ। ਪੈਕ ਗਿਰੀ ਸਰਪੰਚੀ ਤਾਂ ਆਉਣ ਦੇ, ਪਿੰਡ ਨੂੰ ਤਾਂ ਸੋਨੇ ਦੀ ਚਿੜੀ ਬਣਾ ਦਾਂਗੇ। ਆ ਫੜ ਪੰਦਰਾਂ ਸੌ ਰੁਪਈਆ ਤੇ ਤੇਰੇ ਮੁੰਡੇ ਨੂੰ ਹੱਥ ਨੇ ਦਾਰੂ ਦੀ ਬੋਤਲ ਤੇ ਆਹ ਕੁੜੀ ਨੂੰ ਠੰਡੇ ਦੀ ਬੋਤਲ ਭੇਜ ਦਾਂਗੇ, ਠੰਡਾ ਠੁੰਡਾ ਪਿਆ ਦਾਂਗੇ ਕੁੜੀ ਨੂੰ ਇਹਨੂੰ।
ਨਹੀਂ, ਸਾਨੂੰ ਵੀ ਠੰਡਾ ਚਾਹੀਦਾ।
ਜਿਹੜੇ ਤੁਸੀਂ ਸਾਨੂੰ ਪੈਸੇ ਦਿੰਨੇ ਆ, ਇਹ ਤੁਸੀਂ ਪਿੰਡ ਦਾ ਬਣਾਓ ਕੁਛ, ਪਿੰਡ ਦਾ ਇਹ ਬਣਾਓ, ਮਤਲਬ ਪੈਸੇ ਤੁਸੀਂ ਕਾਸ ਨੂੰ ਇਹ ਵੰਡਦੇ ਆ, ਤੁਸੀਂ ਮੁੜ ਕੇ ਆਪਦੇ ਘਰ ਹੀ ਭਰਨੇ ਆ। ਨਾ ਤੁਸੀਂ ਕੁਛ ਬਣਾਉਣਾ, ਨਾ ਤੁਸੀਂ ਕੁਛ ਕਰਨਾ। ਤੁਹਾਨੂੰ ਜਿਹੜੀਆਂ ਮੰਗਾਂ ਹੁਣ ਤੁਸੀਂ ਕਹਿੰਦੇ ਆ ਨਾ, ਇਹ ਤੁਸੀਂ ਕਦੇ ਵਾਸਤੇ ਪੂਰੀਆਂ ਨਹੀਂ ਸਾਡੀਆਂ ਕਰਨੀਆਂ।
ਉਹ ਕੋਈ ਨਾ ਮਾਤਾ, ਇੱਕ ਗਿਰੀ ਉਹ ਹੱਥ ਦਾ ਆਉਣ ਦੇ ਕੁਛ ਫੇਰ ਹੀ ਕਰਾਂਗੇ, ਹੁਣ ਸਾਡੇ ਹੱਥ ਪੱਲੇ ਅਜੇ ਕੁਛ ਹੈ ਨਹੀਂਗਾ।
ਤੇ ਤੁਹਾਡੇ ਹੱਥ ਪੱਲੇ ਆ ਪੈਸੇ ਜਿਹੜੇ ਦਿੰਦੇ ਆ, ਇਹ ਥੋੜੇ ਥੋੜੇ ਹੁਣ ਦੇ ਕੇ ਤੇ ਮੁੜ ਕੇ ਤੁਹਾਡੇ ਘਰ ਭਰਨ ਲੱਗ ਜਾਣੇ ਆ। ਤੁਸੀਂ ਆਪਦੇ ਘਰ ਹੀ ਭਰਨੇ ਆ, ਕੁਛ ਨਹੀਂ ਬਣਾਉਣਾ ਪਿੰਡ ਦਾ, ਕਿਸੇ ਦੇ ਘਰ ਨਹੀਂ ਬਣਾਉਣਾ, ਕਿਸੇ ਦੇ ਮਤਲਬ ਆ ਕੋਈ ਲੈਟਰਿੰਗ ਨਹੀਂ ਬਣਾਉਣੀ, ਕਿਸੇ ਦੀ ਨਾਲੀ ਨਹੀਂ ਬਣਾਉਣੀ। ਆ ਟੁੱਟੀਆਂ ਨਾਲੀਆਂ ਵੇਖ ਕਿਵੇਂ ਪਾਣੀ ਤੁਰਿਆ ਜਾਂਦਾ, ਕੁਛ ਨਹੀਂ ਕਰਨਾ ਤੁਸੀਂ।
ਚੱਲ ਮਾਤਾ ਕੋਈ ਨਾ ਫਿਰ, ਚੱਲ ਬਸ, ਧੰਨਵਾਦ ਤੁਹਾਡਾ।
ਚਲੋ।
ਚਲੋ ਠੀਕ ਆ ਮਾਤਾ ਜੀ।
ਠੀਕ।